ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਜਦੋਂ ਵਲੌਗ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਦਿਨ ਹੈਗਾ ਸੰਡੇ ਦਾ, ਟਾਈਮ ਹੋ ਗਿਆ ਉਹੀ 4, 4:30, ਜਿਹੜਾ ਆਪਣਾ ਪਿਛਲੇ ਕਿੰਨੇ ਦਿਨਾਂ ਤੋਂ ਰੂਟੀਨ ਬਣੀ ਪਈ ਆ। ਬਸ ਰੂਟੀਨ ਬਣੀ ਨਹੀਂ ਹੋਈ, ਬਣੀ ਗਈ ਲੱਗਦੀ ਆ, ਉਲਟੀ ਫੁਲਟੀ ਹੋਈ ਹੋਈ ਆ, ਹਨਾ। ਤੇ ਤਬੀਅਤ ਕੁਛ ਠੀਕ ਆ, ਕੁਛ ਠੀਕ ਆ, ਕੁਛ ਐਸੀ ਵੈਸੀ ਆ, ਬਸ ਐਂ ਕਹਿ ਸਕਦੇ ਆ। ਕਿਉਂਕਿ ਮੈਡੀਸਨ ਜਿਹੜੀ ਆ ਉਹ ਮੈਡੀਸਨ ਹੀ ਕੰਮ ਕਰਦੀ ਆ। ਤੇ ਫੇਰ ਜਦੋਂ ਆਪਾਂ ਕੰਮ ਲੱਗ ਜਾਂਦੇ ਆ ਫੇਰ ਥਕਾਵਟ ਹੋ ਜਾਂਦੀ ਆ, ਹਨਾ। ਤੇ ਕੰਮ ਕਰੇ ਬਿਨਾਂ ਸਰਦਾ ਨਹੀਂ ਹੈਗਾ। ਤੇ ਹੁਣ ਮੈਂ ਨਹਾ ਕੇ ਕੱਪੜੇ ਧੋਣ ਚੱਲੀ ਆ। ਟਾਈਮ ਬਹੁਤ ਹੋ ਗਿਆ, ਕਿਉਂਕਿ ਕੱਪੜੇ ਧੋਣੇ ਵੀ ਜ਼ਰੂਰੀ ਆ, ਕੰਮ ਕੋਈ ਵੀ ਛੱਡਿਆ ਨਹੀਂ ਜਾਂਦਾ ਗਾ, ਕੰਮ ਸਾਰੇ ਕਰਨੇ ਪੈਂਦੇ ਆ। ਤੇ ਹਾਲੇ ਤੱਕ ਕੋਈ ਦਾਲ ਪਾਣੀ ਦਾ ਪਲਾਨ ਨਹੀਂ ਹੈਗਾ। ਟਾਈਮ ਤੁਸੀਂ ਦੇਖ ਸਕਦੇ ਹੋ, ਹਾਂ 4:30 ਹੀ ਹੋਏ ਹੋਏ, 4:15 ਹੋਏ, ਜਾਣੀ ਕਿ 4:30 ਹੋ ਗਏ। ਤੇ ਕੱਪੜੇ ਮਸ਼ੀਨ 'ਚ ਪਾ ਦਈਏ ਤੇ ਫਿਰ ਦੇਖਦੇ ਹਾਂ, ਚਾਹ ਪਾਣੀ ਪੀਂਦੇ ਹਾਂ ਕੁਛ। ਚਾਹ ਕੌਣ ਬਣਾਊਗਾ? ਜੁਝਾਰ ਕਿ ਵੀਰਾ ਕਿ ਜੁਝਾਰ ਦਾ ਡੈਡੀ? ਬਾਰੀ ਨਾ ਬਣਾਇਓ, ਨਹੀਂ ਮੇਰੀ ਤਾਂ ਚਾਹ ਨਾ ਬਣਾਇਓ, ਤੁਸੀਂ ਆਪਦੀ ਆਪਦੀ ਬਣਾਇਓ। ਮੈਂ ਤਾਂ ਉਹ ਕੀ ਹੁੰਦਾ ਉਹ ਪਤਾ ਨਹੀਂ ਕਚੀਰਾ ਗੂੰਜ ਜਿਹਾ ਉਹ ਭਿਉਂ ਕੇ ਰੱਖਿਆ ਹੋਇਆ, ਉਹ ਖਾਣਾ ਆ। ਮੈਂ ਚਾਹ ਨਹੀਂ ਪੀਊਂਗੀ, ਹਨਾ, ਪਹਿਲਾਂ ਪੀ ਲਈ ਸੀਗੀ, ਕਿਉਂਕਿ ਚਾਹ ਬਿਨਾਂ ਮੈਂ ਹੋਰ ਜ਼ਿਆਦਾ ਡਾਊਨ ਹੋ ਜਾਊਂਗੀ ਜੇ ਮੈਂ ਚਾਹ ਨਹੀਂ ਪੀਊਂਗੀ। ਤੇ ਕੱਪੜੇ ਨੇ ਧੋਣ ਵਾਲੇ, ਇੰਨੇ ਕਾਹ ਪਏ ਆ, ਇੰਨੇ ਕੁ ਚੇਅਰ ਤੇ ਆ, ਸਾਹ ਚੜ ਗਿਆ। ਤੇ ਕੱਪੜੇ ਧੋ ਦਿੰਨੇ ਆ। ਟਾਈਮ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਅੱਜ ਪਹਿਲਾਂ ਸਵੇਰ ਦੇ ਵਿੱਚ ਰੈਸਟ ਜੀ ਕਰੀ, ਹਨਾ, ਕੰਮ ਕਰਨ ਨੂੰ ਜੀ ਨਹੀਂ ਕੀਤਾ। ਜਾਣੀ ਕਿ ਮੈਂ ਪੂਰਾ ਦਿਨ ਰੈਸਟ ਕਰ ਕਰਕੇ ਹੀ ਕੰਮ ਕਰਿਆ। ਰੋਟੀ ਬਣਾ ਲਈ, ਫਿਰ ਪੈ ਗਈ, ਫਿਰ ਉੱਠ ਕੇ ਭਾਂਡੇ ਧੋ ਲਏ, ਫਿਰ ਬਹਿ ਗਈ, ਫਿਰ ਝਾੜੂ ਲਾ ਲਿਆ, ਫਿਰ ਬਹਿ ਗਈ, ਫਿਰ ਪੋਚਾ ਲਾ ਲਿਆ, ਫਿਰ ਮੈਂ ਬੈਠੀ ਨਹੀਂ ਗਈ, ਫਿਰ ਮੈਂ ਕੱਪੜਿਆਂ ਨੂੰ ਤਹਿਵਾਂ ਲਾਈਆਂ। ਤੇ ਥੋੜ੍ਹੇ ਜਿਹਾ ਇੱਥੇ ਪਏ ਤਹਿ ਲਾਏ ਤੇ ਥੋੜ੍ਹੇ ਜਿਹਾ ਥੱਲੇ ਪਏ ਆ। ਜੁਝਾਰ ਨੂੰ ਨਹਾਉਣ ਲਾਇਆ ਸੀ ਤੇ ਮੈਂ ਕੱਪੜਿਆਂ ਨੂੰ ਤਹਿਵਾਂ ਲਾਈਆਂ ਸੀ। ਤੇ ਹੁਣ ਫਿਰ ਮੈਂ ਨਹਾਈ, ਮਾਲਿਸ਼ ਵਗੈਰਾ ਕਰੀ ਵਾਲਾਂ ਦੇ ਵਿੱਚ, ਤੇ ਫਿਰ ਮੈਂ ਨਹਾਈ, ਨਹਾ ਕੇ ਹੁਣ ਮੈਂ ਜਸਟ ਜਦ ਹੀ ਆ ਗਈ ਹੁਣ ਕੱਪੜੇ ਧੋਣ, ਕਿਉਂਕਿ ਬਹੁਤ ਲੇਟ ਹੋ ਗਿਆ। ਤੇ ਫਿਲਹਾਲ ਮੈਂ ਮਸ਼ੀਨ 'ਚ ਪਾ ਦੇਵਾਂ ਕੱਪੜੇ, ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਚੈਨਲ ਤੇ ਪਹਿਲੀ ਵਾਰੀ ਆ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ, ਤੇ ਐਂਡ ਵੀਡੀਓ ਵਧੀਆ ਲੱਗਦੀ ਹੈ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਪਲੀਜ਼ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਹਨਾ।
ਲਓ ਜੀ, ਕੱਪੜੇ ਆਪਾਂ ਨੇ ਧੋਤੇ ਵੀ ਤੇ ਧੋਤੇ ਵੀ ਨਹੀਂ, ਕੱਪੜੇ ਵਿਚਾਲੇ ਰਹਿ ਗਏ, ਕੱਪੜੇ ਵਿਚਾਲੇ ਹੀ ਰਹਿ ਗਏ ਕਿਉਂਕਿ ਮੈਨੂੰ ਨਾ ਬਹੁਤ ਜ਼ਿਆਦਾ ਪੇਨ ਹੋਣ ਲੱਗ ਗਈ ਸੀ, ਫਿਰ ਮੈਂ ਛੱਡ ਕੇ ਆ ਗਈ ਕੱਪੜੇ। ਇੱਕੋ ਗੇੜਾ ਧੋਤਾ ਤੇ ਇੱਕ ਗੇੜਾ ਮਸ਼ੀਨ ਦੇ ਵਿੱਚ ਪਿਆ।
ਕਿਹੜਾ ਮੰਮੀ ਦਾ, ਮੰਮੀ ਦੇ ਉੱਤੇ, ਮੰਮੀ ਦੇ ਉੱਤੇ ਰਹੇਗਾ, ਮੰਮੀ ਦੇ ਉੱਤੇ ਰਹੇਗਾ ਨਾ ਲੱਗਣਾ ਨਾ ਤੇਰੇ ਕਿਹੜਾ।
ਪਤਾ ਨਹੀਂ, ਸਮਝ ਨਹੀਂ ਲੱਗਦੀ, ਮੇਰੇ ਗਾਲਾਂ ਵੀ ਪੈ ਗਈਆਂ, ਥੱਪੜੇ ਨਾਲ ਗਾਲੀ। ਮੈਨੂੰ ਨਾ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀਗਾ, ਫਿਰ ਮੈਂ ਛੱਡ ਕੇ ਭੱਜਿਆ ਹੀ ਕੱਪੜੇ। ਮੈਨੂੰ ਨਹੀਂ ਪਤਾ ਲੱਗਿਆ ਵੀ ਮੈਂ ਉੱਪਰੋਂ ਕਿਵੇਂ ਉਤਰ ਕੇ ਆ ਗਈ ਹਨਾ, ਹੋਰ ਡਿੱਗ ਡੁੱਗ ਜਾਂਦੀ। ਤੂੰ ਹਟ ਜਾ ਯਾਰ, ਵਾਲ ਬੂਲ ਵਾਹ ਲਿਆ ਕਰ। ਤੇ ਮੈਂ ਵਾਲ ਵਾਹ ਲਏ। ਤੁਸੀਂ ਕੀ ਡੇਲੇ ਜਿਹਾ ਕੱਢੀ ਜਾਂਦੇ ਹੋ ਕੋੜੇ? ਕੀ ਕਰਾਂ ਹੁਣ ਇਹ?
ਆਈ
ਹਾਂ, ਮੈਂ ਕੀ ਕਰਨਾ ਹੀ ਸੀਗੀ, ਮੈਨੂੰ ਨਹੀਂ ਸਮਝ ਲੱਗਦੀ ਮੈਂ ਕੀ ਬਣਾਵਾਂ। ਮੈਂ ਤਾਂ ਖਾਣਾ ਨਹੀਂ ਕੁਛ ਵੀ ਹੈ।
ਰੋਟੀ ਨਹੀਂ ਸੀ।
ਇਹਨਾਂ ਨੂੰ ਮੈਂ ਪੁੱਛੀ ਜਾਂਦੀ ਵੀ ਦੱਸੋ, ਮੈਂ ਯਾਰ ਕਹਿੰਦੇ ਪਨੀਰ ਨਹੀਂ ਖਾਣਾ ਹੈ, ਚੰਗੀ ਸੋਹਣੀ ਚੌਖੀ ਚੀਜ਼ ਇਹਨੇ ਨਹੀਂ ਖਾਣੀ। ਮੈਂ ਤਾਂ ਕਹਿੰਦੀ ਕੜੀ ਬਣਾ ਲੈਂਦੀ ਹਾਂ, ਕੜੀ ਚੌਲ ਬਣਾ ਦਾਂ ਹੈ।
ਤਈ ਹੈਗਾ,
ਬਣਾ ਦੋ।
ਤਈ ਹੈਗਾ ਵਾਲੀ ਕੜੀ।
ਆਪਣੇ ਘਰੇ ਦਹੀਂ, ਜਦੋਂ ਆਪਣੇ ਦੁੱਧ ਨਹੀਂ ਸੀ, ਦਹੀਂ ਆਪਣੇ ਉਦੋਂ ਵੀ ਸੀ।
ਆ ਆ
ਹਾਂ
ਅੱਛਾ, ਤਈ ਤਾਂ ਹੈਗਾ ਹਨਾ, ਬਣਾ ਦੇ ਮੰਮਾ।
ਬਣਾ ਦੇ ਮੰਮੀ,
ਦੁੱਧ ਵੀ ਠੀਕ ਆ, ਤੁਸੀਂ ਝੁਲਸਦੇ ਨਹੀਂ ਠੀਕ।
ਮੁੱਲ ਦਾ ਸੀ, ਮੁੱਲ ਦਾ।
ਮੁੱਲ ਦਾ ਸੀ।
ਲੱਕੀ ਵੀ ਆਪਣਾ ਹੀ ਆ, ਕੋਈ ਮੁੱਲ ਨਹੀਂ।
ਲੱਕੀ ਤੁਹਾਡਾ ਹੋ ਸਕਦਾ, ਸਾਡਾ ਥੋੜੀ ਲੱਕੀ। ਜੇ ਸਾਡਾ ਲੱਕੀ ਹੋਵੇ ਫਿਰ ਅਸੀਂ ਬਿਮਾਰ ਕਾਹਨੂੰ ਹੋਈਏ।
ਜਿਹਦਾ ਲੱਕ ਵਧੀਆ ਉਹ ਕਦੇ ਨਹੀਂ।
ਤੁਹਾਡਾ ਲੱਕ ਬਾਲਾ ਵਧੀਆ,
ਲੱਕੀ ਮੈਂ, ਲੱਕੀ ਮੈਂ, ਲੱਕੀ ਲੱਕੀ।
ਤੁਹਾਡਾ ਲੱਕ ਬਾਲਾ ਵਧੀਆ।
ਲੱਕ ਲੁੱਕ ਦਾ ਕੁਛ ਨਹੀਂ ਹੁੰਦਾ।
ਲੱਕ ਲੁੱਕ ਕੁਛ ਨਹੀਂ ਹੁੰਦਾ, ਬੰਦਾ ਤੇ ਆਪਦੇ ਤੇ ਹੀ ਹੁੰਦਾ।
ਤੇ ਕਿਹਦਾ ਦੇਖੋ ਨਾ ਲੱਕੀ ਹੁੰਦਾ ਹਨਾ, ਉਹ ਅੱਜ ਕਿਸਮਤ ਚ ਬਹੁਤ ਦੁਖੀ ਹੁੰਦਾ।
ਹੂੰ ਹੂੰ ਹੁੰਦਾ ਦੁਖੀ ਸਾਰੇ।
ਲੱਕੀ ਦਾ ਰੋਲ ਹੀ ਮੁੱਕ ਗਿਆ ਕਿਤੇ।
ਇੱਕ ਦਿਨ ਲੱਕੀ ਦਾ ਕਹਿੰਦੇ ਰੋਲ ਮੁੱਕ ਗਿਆ। ਕਿੱਥੋਂ ਮੁੱਕ ਗਿਆ? ਲਾਈਫ ਚੋਂ। ਆ ਚੱਲ ਦੁੱਧ ਕੱਢੋ, ਹੋਈ ਹੋਰ ਇਹ ਗੱਲਾਂ ਮਾਰੀ ਜਾਂਦੇ, ਲੱਕੀ ਦਾ ਰੋਲ ਮੁੱਕ ਗਿਆ, ਲੱਕੀ ਦਾ ਰੋਲ ਮੁੱਕ ਗਿਆ, ਰੋਲ ਲੱਕੀ ਦਾ ਤਾਂ ਰੋਲ ਮੁੱਕ ਗਿਆ।
ਲੱਕੀ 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 ਕਿਉਂ ਲੱਕੀ?
ਲੱਕੀ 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 ਓਏ, ਜੇ ਲੱਕੀ ਨੇ ਬਲੌਗ ਦੇਖ ਲਿਆ ਉਹਨੇ ਕਹਿਣਾ ਮੇਰੇ ਤੁਸੀਂ ਮਜ਼ਾਕ ਉਡਾਉਂਦੇ। ਉਹ ਬਸ ਬਸ ਬਸ, ਇੰਨਾ ਦੁੱਧ ਕੀ ਕਰਨਾ ਘਰੇ? ਹਾਏ, ਡੈਰੀ ਪਾਓ, ਪੈਸੇ ਕਮਾਓ।
ਸਵਾ ਕੇ ਤੇਰੇ
ਮੇਰੇ ਉੱਤੇ ਜੀ ਛਵਾ ਕੇ, ਮੇਰੇ ਉੱਤੇ ਜੀ ਛਵਾ ਕੇ ਡੈਰੀ ਪਾਇਓ।
ਓਏ ਸਾਨੂੰ ਟੱਟ ਉਹ ਸਾਨੂੰ ਟੱਟ ਗਲਾਸ ਵਿੱਚ ਸੀ ਹਨਾ, ਤਦ ਤੋਂ ਕੀ ਕਮਾਏ, ਕੀ ਕੀਤਾ ਜਾਂਦਾ ਹੈ ਹਨਾ, ਕੀ ਮਿਲਦਾ ਹੈ ਪੈਸੇ ਕੈਸੀ ਆ ਨਾ, ਸਾਨੂੰ ਤਾਂ ਪੈਸੇ ਮਿਲ।
ਸਾਨੂੰ ਤਾਂ ਦੁੱਧ ਤੋਂ ਪੈਸੇ ਮਿਲਦੇ ਆ ਭਾਈ, ਸਾਡਾ ਤਾਂ ਕਿੱਤਾ ਪਹਿਲਾ ਧਰਮ ਕਿਸਾਨੀ,
ਧੰਦਾ ਧੰਦਾ।
ਸਾਡਾ ਤਾਂ ਇਹ ਭਾਈ ਕਿੱਤਾ ਆ, ਸਾਡੀ ਤਾਂ ਇਹਦੇ ਤੋਂ ਰੋਟੀ ਚੱਲਦੀ ਆ, ਸਾਡੀ ਰੋਜੀ ਰੋਟੀ ਚੱਲਦੀ ਆ ਤਾਂ।
ਅਸੀਂ ਤਾਂ ਪਹਿਲਾਂ ਧਰਮ ਕਿਸਾਨੀ ਆ, ਕਿਸਾਨ ਏਕਤਾ ਜਿੰਦਾਬਾਦ। ਜੀ ਤਾਂ ਬਹੁਤ ਕਰਦਾ ਧਰਨੇ ਤੇ ਜਾਣ ਨੂੰ, ਤੇ ਬਿਮਾਰ ਆ, ਤੇ ਦੂਜਾ ਜਿਹਾ ਤੇ ਪੇਪਰ ਚੱਲਦੇ ਆ, ਬੱਚਿਆਂ ਦੀ ਪੜ੍ਹਾਈ ਆ, ਤੇ ਕਿਵੇਂ ਜਾਇਆ ਜਾਵੇ ਹਨਾ।
ਪਰ ਬਿਮਾਰੀਆਂ ਨੇ ਖਾ
ਚਲੋ ਜਿੱਦਾਂ ਹੋ ਸਕਦੀ ਉੱਦਾਂ ਸਪੋਰਟ ਕਰੋ ਹਨਾ। ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਨੇ? ਮੈਂ ਤਾਂ ਇੱਦਾਂ ਦੀ ਹੋਈ ਆ ਤੇ ਸਮਝ ਨਹੀਂ ਲੱਗਦੀ ਹੈਗੀ। ਮੈਂ ਤਾਂ ਹੁਣ ਸੋਚਦੀ ਆ ਵੀ ਮੈਂ ਤਾਂ ਮੂੰਗੀ ਮਸਰੀ ਬਣਾ ਦਾਂ, ਕਿਉਂਕਿ ਮੇਰੇ 'ਚ ਤਾਂ ਹਿੰਮਤ ਜੀ ਹੈ ਨਹੀਂ ਗੀ। ਕੜੀ ਚੌਲ ਬਣਾਉਣ ਨੂੰ ਵੀ ਕਾਫੀ ਟਾਈਮ ਲੱਗ ਜਾਣਾ, ਤੇ ਮੂੰਗੀ ਨਹੀਂ, ਨਾਲੇ ਮੈਂ ਖਾ ਲੂੰਗੀ।
ਕੜੀ ਚੌਲ ਬਣਾ ਰਹਾ ਮੰਮੀ। ਇਹ ਦੇਖੋ ਮੇਰੀ ਹਾਈਟ ਦਿਖਾ।
ਆਪਾਂ ਹੋ ਗਏ, ਮੈਨੂੰ ਕਿੰਨੇ ਦਿਨ ਹੋ ਗਏ ਮੈਂ ਖਿਚੜੀ ਤੇ ਹੀ ਆ ਹਨਾ।
ਕੜੀ ਚੌਲ ਬਣਾ ਰਹਾ।
ਨਹੀਂ, ਮੂੰਗੀ ਮਸਰੀ ਦਾਲ ਧਰਦੀ ਆ ਥੋੜੀ ਜੀ, ਵਿੱਚੇ ਪਿਆਜ਼ ਪੂਜ ਪਾ ਕੇ ਸਾਰਾ ਕੁਝ ਵਧੀਆ ਲੱਗੂਗੀ, ਪਤਲੀ ਜੀ ਵਧੀਆ ਲੱਗਦੀ। ਅੱਜ ਤਾਂ ਧਨੀਆ ਧੁਨੀਆ ਵੀ ਹੈਗਾ ਵਾ, ਧਨੀਆ ਲੈ ਆਈ ਆ ਮੈਂ ਬਾਹਰੋਂ ਖੇਤ ਚੋਂ, ਹਰੇ ਪਿਆਜ਼ ਲੈ ਆਈ।
ਨਹੀਂ ਕੜੀ ਚੌਲ,
ਕੜੀ ਕੱਲ੍ਹ ਨੂੰ ਦਿਨੇ ਬਣਾ ਦੂੰਗੀ, ਹੁਣ ਰਾਤ ਨੂੰ ਕੜੀ ਖਾ ਕੇ
ਕੜੀ ਚੌਲ ਚੱਲ ਅੱਜ ਨਹੀਂ ਨਾ ਖਾ ਤੇ ਚੌਲ ਬਣਾ।
ਆਓ ਤੁਹਾਡੇ ਲਈ ਥੋੜੇ ਜਿਹੇ ਚੌਲ ਬਣਾ ਦਿੰਨੀ ਆ, ਤੇ ਮੈਂ ਕੜੀ ਉਹ ਬਣਾ ਲੈਂਦੀ ਆ, ਕੀ ਹੁੰਦੀ ਆ ਮੂੰਗੀ ਮਸਰੀ ਦੀ ਥੋੜੀ ਜਿਹੀ ਪਤਲੀ ਜਿਹੀ ਦਾਲ ਜੀ ਬਣਾਉਣੀ ਆ। ਬੱਚਿਆਂ ਲਈ ਚੌਲ ਬਣਾਉਂਦੇ, ਇਹਨਾਂ ਤਾਂ ਦਹੀਂ ਦੂਹੀਂ ਨਾ ਖਾ ਲੈਣੇ ਆ। ਸਬਜ਼ੀ ਸੁਬਜੀ ਕੋਈ ਲਿਆਂਦੀ ਨਹੀਂ ਹੋਈ ਹੈਗੀ, ਪਈ ਆ ਵੈਸੇ ਸਬਜ਼ੀ ਥੋੜੀ ਜਿਹੀ, ਤੇ ਹਰੀ ਕੋਈ ਸਬਜ਼ੀ ਲਿਆ ਨਹੀਂ ਹੋਈ ਹੈਗੀ। ਅੱਜ ਇਹ ਪਸ਼ੂ ਪਸ਼ੂ ਨਵਾਉਣ ਲੱਗ ਗਏ, ਪਸ਼ੂਆਂ ਨੂੰ ਨਵਾਇਆ, ਫਿਰ ਗਾਂ ਸੂਈ ਹੋਈ ਸੀਗੀ ਇੰਨੇ ਦਿਨ ਦੀ, ਨਲਾਉਣ ਵਾਲੀ ਸੀਗੀ, ਇਹਨਾਂ ਤੋਂ ਜਾਇਆ ਹੀ ਨਹੀਂ ਗਿਆ ਗਾ। ਤੇ ਬਾਕੀ ਸਾਡੇ ਇੱਥੇ ਕੋਈ ਨਹੀਂ ਆਉਂਦਾ ਹੈਗਾ ਸਬਜ਼ੀ ਵਾਲਾ, ਜਾਵਾਂਗੇ ਤਾਂ ਲੈ ਕੇ ਆਵਾਂਗੇ, ਨਹੀਂ ਤਾਂ ਬਹੁਤ ਔਖਾ ਆ। ਹਾਏ ਰੱਬਾ। ਥੋੜੇ ਜਿਹੇ ਭਾਂਡੇ ਪਏ ਆ ਧੋਣ ਨੂੰ, ਦੁੱਧ ਕੱਢ ਲਈਏ, ਦੁੱਧ ਗਰਮ ਕਰ ਲਈਏ। ਤੇ ਵਲੌਗ ਪਤਾ ਨਹੀਂ ਤੁਹਾਡੇ ਤੱਕ ਕਦੋਂ ਆਉਣਾ, ਕੱਲ੍ਹ ਨੂੰ ਆਊਗਾ ਸ਼ਾਇਦ, ਕੱਲ੍ਹ ਨੂੰ ਦਿਨੇ ਠੀਕ ਹੋਈ ਤਾਂ ਐਡੀਟਿੰਗ ਕਰਕੇ ਪਾ ਦੂੰਗੀ। ਦਹੀਂ ਵੀ ਉੱਦਾਂ ਹੀ ਤੇ ਪਰੌਂਠੇ ਵੀ ਉੱਦਾਂ ਹੀ। ਲੈ ਇਹਨਾਂ ਨੂੰ ਕੀ ਹੋਇਆ, ਇਹੀ ਖਾ ਲਿਆ ਓਏ। ਤੇ ਸਵੇਰੇ ਆਲੂਆਂ ਵਾਲੇ ਪਰੌਂਠੇ ਬਣਾਏ ਸੀਗੇ ਇਹਨਾਂ ਲਈ ਮੈਂ। ਤੇ ਲਓ ਜੀ, ਜੁਝਾਰ ਕਹਿੰਦਾ ਮੇਰੇ ਲਈ ਬਣਾ ਦਿਓ ਖੀਰ, ਮੈਂ ਤਾਂ ਖੀਰ ਖਾ ਲੂੰਗਾ। ਤੇ ਮੈਂ ਆਪਣੇ ਲਈ ਥੋੜੀ ਜਿਹੀ ਮੂੰਗੀ ਮਸਰੀ ਭਿਉਂ ਕੇ ਰੱਖ ਲਈ, ਇਹਨੂੰ ਬਣਾ ਲਾਂਗੇ ਵਿਦਆਊਟ ਤੜਕੇ ਤੋਂ, ਵਿੱਚ ਹੀ ਪਾ ਲਾਂਗੇ ਉੱਦਾਂ ਹਨਾ, ਤੜਕਾ ਨਹੀਂ ਲਾਵਾਂਗੇ, ਪਿਆਜ਼ ਕੱਟ ਕੇ ਉਹਦੇ ਵਿੱਚ ਪਾ ਦਾਂਗੇ, ਧਨੀਆ ਵਗੈਰਾ ਪਾ ਲਾਂਗੇ। ਤੇ ਇੱਧਰ ਮੈਂ ਦੁੱਧ ਰੱਖ ਲਿਆ ਖੀਰ ਬਣਨ ਵਾਸਤੇ, ਤੇ ਚੌਲ ਮੈਂ ਕੱਢ ਲਿਆਂਦੇ ਸਮਾਰਨ ਵਾਸਤੇ। ਚੌਲ ਸਮਾਰ ਕੇ ਖੀਰ ਬਣਾ ਦਈਏ ਇਹਨਾਂ ਨੂੰ।
ਤੇ ਲੱਤਾਂ ਦੇ ਵਿੱਚ ਪਤਾ ਨਹੀਂ ਕਿਉਂ ਹੋਰ ਤਰ੍ਹਾਂ ਝਰਨ ਝਰਨ ਜਿਹੀ ਹੋਈ ਜਾਂਦੀ ਆ, ਸਮਝ ਨਹੀਂ ਲੱਗਦੀ ਹੈਗੀ। ਪਤਾ ਨਹੀਂ ਤਾਂ ਡਾਕਟਰ ਚੇਂਜ ਕਰਨਾ ਪੈਣਾ,
ਡਾਕਟਰ ਦੇ ਜਾਣਾ ਪੈਣਾ।
ਪਤਾ ਨਹੀਂ, ਸਮਝ ਨਹੀਂ ਲੱਗੀ ਹੈਗੀ। ਮੈਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਵੀ ਹੋਇਆ ਕੀ ਹੋਇਆ। ਚੰਗੀ ਭਲੀ ਠੀਕ ਵੀ ਹੋ ਜਾਂਦੀ ਆ, ਚੰਗੀ ਭਲੀ ਕੰਮ ਵੀ ਲੱਗ ਜਾਂਦੀ ਆ, ਪਰ ਕੰਮ ਤਾਂ ਵੀ ਚਲੋ ਇੱਕ ਮੇਰੀ ਆਦਤ ਆ ਹਨਾ ਵੀ ਮੈਂ ਕੰਮ ਤਾਂ ਕਰੀ ਜਾਂਦੀ ਆ, ਜਦੋਂ ਤੱਕ ਹੁੰਦਾ ਉਦੋਂ ਤੱਕ ਕਰੀ ਜਾਂਦੀ ਆ।
ਬੁਖਾਰ ਨਹੀਂ ਆ,
ਇਹ ਨਹੀਂ ਹੈਗਾ ਵੀ ਮੈਂ ਹਨਾ ਵੀ ਪੈ ਜਾਂਦੀ ਆ, ਛੱਡ ਵੀ ਦਿੰਦੀ ਆ, ਵੀ ਜਿੰਨਾ ਕੁ ਹੋਇਆ ਉਨਾ ਕਰ ਲੈਂਦੀ ਆ, ਬਾਕੀ ਜਦੋਂ ਥੱਕ ਗਈ ਉਦੋਂ ਹੀ ਪੈ ਜਾਂਦੀ ਆ।
ਬੁਖਾਰ ਤਾਂ ਹੈ।
ਤੇ ਥਕਾਨ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ, ਬਹੁਤ ਜ਼ਿਆਦਾ ਵੀਕਨੈਸ ਹੋ ਗਈ ਆ ਹਨਾ, ਤੇ ਬਾਕੀ ਸਮਝ ਨਹੀਂ ਲੱਗਦੀ ਹੈਗੀ ਹੁਣ ਤੁਸੀਂ ਵੀ ਕੀ ਕਹਿਣਾ। ਤਾਂਹੀਓ ਮੈਂ ਬਲੌਗ ਨਹੀਂ ਜਿਹੜਾ ਬਣਾਉਂਦੀ ਹੈਗੀ ਵੀ ਇੱਦਾਂ ਕੀ ਰੋਈ ਜਾਣਾ ਹਨਾ, ਕੀ ਦੁੱਖ ਜੇ ਦੱਸੀ ਜਾਣੇ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਬੰਦੇ ਹੱਸਦੇ ਖੇਡਦੇ ਚਿਹਰੇ ਸੋਹਣੇ ਲੱਗਦੀ ਆ ਹਨਾ, ਵੀ ਹਰ ਕੋਈ ਹੱਸਦੇ ਖੇਡਦਿਆਂ ਦੇ ਨਾਲ ਹੱਸਦਾ ਆ ਹਨਾ, ਰੋਂਦਿਆਂ ਨੂੰ ਇੱਥੇ ਕੋਈ ਨਹੀਂ ਪੁੱਛਦਾ ਹੈਗਾ। ਦੁਨੀਆ ਹੱਸਦੇ ਚਿਹਰੇ ਨੂੰ ਹੀ ਦੇਖਦੀ ਆ ਹਨਾ। ਤੇ ਵੀ ਜਦੋਂ ਹੁਣ ਆਪ ਬਿਮਾਰ ਹੁੰਦੇ ਆ, ਆਪ ਨੂੰ ਸਮਝ ਨਹੀਂ ਲੱਗਦੀ ਹੈਗੀ ਹਨਾ ਵੀ ਫਿਰ ਹੁਣ ਕੀ ਕਰੀਏ, ਜੋ ਨਾ ਕੋਈ ਕੰਮ ਹੁੰਦਾ, ਕੰਮ ਵੀ ਕਾਹਦਾ ਕੀ, ਮੂੰਹ ਨਹੀਂ ਧੋਣਾ, ਨਹਾਤੇ ਨਹੀਂ ਧੋਤੇ ਨਹੀਂ, ਸੜੇ ਪੁਸੇ। ਮੈਂ ਮੇਰੇ ਖਿਆਲ 2 ਦਿਨਾਂ ਬਾਅਦ ਅੱਜ ਨਹਾਈ ਆ। ਮੈਂ 2 ਦਿਨ ਉੱਦਾਂ ਹੀ ਪਈ ਰਹੀ ਹਾਂ ਸੜੀ ਪੁਸੀ, ਮੈਨੂੰ ਸਮਝ ਨਾ ਲੱਗੇ ਵੀ ਹਨਾ ਵੀ ਕੀ ਹੋਇਆ ਹੋਇਆ, ਤਾਂ ਕਰਕੇ ਵੀਡੀਓ ਨਹੀਂ ਬਣਦੀ ਹੈਗੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਮੈਂ ਜਲਦੀ ਤੋਂ ਜਲਦੀ ਠੀਕ ਹੋ ਜਾ, ਪਹਿਲਾਂ ਵਾਂਗ ਬਲੌਗ ਬਣਾਉਣ ਲੱਗ ਜਾਵਾਂ, ਸਾਰੇ ਘਰ ਦੇ ਕੰਮ ਕਰਨ ਲੱਗ ਜਾਵਾਂ। ਮੈਂ ਬੜਾ ਚਾਅ ਸੀਗਾ ਵੀ ਗਾਂ ਸੂਗੀ, ਮੈਂ ਗਾਂ ਦੀ ਧਾਰ ਚੋਇਆ ਕਰੂੰ। ਮੇਰੇ ਕੋਲ ਹੁਣ ਗਾਂ ਕੋਲ ਜਾਇਆ ਵੀ ਨਹੀਂ ਜਾਂਦਾ ਹੈਗਾ, ਬਹੁਤ ਔਖਾ ਆ। ਉੱਪਰੋਂ ਹਜ਼ਾਰ ਦੇ ਪੇਪਰ ਨੇ, ਨਿਆਣੇ ਨੂੰ ਨਹੀਂ ਕੋਲ ਬੈਠ ਕੇ, ਅੱਗੇ ਮੈਂ 2-2 3-3 4-4 ਘੰਟੇ ਕੋਲ ਬੈਠ ਕੇ ਉਹਨੂੰ ਪੜ੍ਹਾਈ ਜਾਣਾ। ਹੁਣ ਨਿਆਣਾ ਤਾਂ ਆਪ ਜਿੰਨਾ ਕੁ ਪੜ੍ਹਨਾ ਪੜ੍ਹਨਾ ਬਸ, ਬਾਕੀ ਕਿਤਾਬਾਂ ਮੇਰੇ ਖਿਆਲ ਨਾਲ ਹੁਣ ਇਹਨੇ ਅੱਜ ਸਵੇਰ ਦੀਆਂ ਛੱਡੀਆਂ ਨੇ। ਚਲੋ ਉਹ ਤਾਂ ਛੁੱਟੀਆਂ ਇਹਨੂੰ 2-3 ਦਿਨ, ਪਤਾ ਨਹੀਂ 28 ਦਾ ਪੇਪਰ ਆ ਨਾ ਤੇਰਾ, ਅੱਜ ਕਿੰਨੀ ਹੈ, 25 ਕਿ 26? 25 ਹੈ ਸ਼ਾਇਦ ਨਾ। ਫਿਰ ਮੈਂ ਚੌਲ ਸਮਾਰ ਲਵਾਂ, ਦੁੱਧ ਰੱਖਿਆ ਹੋਇਆ ਉੱਧਰ ਵੀ, ਦੁੱਧ ਰੱਖਿਆ ਹੋਇਆ ਪੀਣ ਨੂੰ ਅਰ ਜਾਗ ਨੂੰ, ਤੇ ਆਹ ਵਾਲਾ ਮੈਂ ਰੱਖ ਲਿਆ ਜਿਹੜਾ ਹੁਣ ਰੱਖਿਆ ਸਾਰਾ ਹੀ। ਮੈਂ ਕਿਹਾ ਚੱਲ ਖੀਰ ਬਣਾ ਦਿੰਦੀ ਹਾਂ। ਖੀਰੇ ਵਧੀਆ ਰੱਜ ਕੇ ਖੁਸ਼ ਹੋ ਕੇ ਨਾਲੇ ਖਾ ਵੀ ਲੈਣਗੇ, ਨਾਲੇ ਮੈਨੂੰ ਵੀ ਹੋਊ ਵੀ ਢਿੱਡ ਭਰ ਗਿਆ, ਨਾਲੇ ਇਹ ਖੁਸ਼ ਹੋ ਕੇ ਖਾ ਲੈਣਗੇ। ਇੱਕ ਦਿਨ ਅੱਗੇ ਵੀ ਗਾਂ ਸੂਈ ਤੇ ਬਣਾਈ ਸੀਗੀ, ਉਸ ਦਿਨ ਵੀ ਮੈਂ ਥੋੜ੍ਹੀ ਓ ਬਣਾਈ, ਉਸ ਦਿਨ ਵੀ ਇਹਨਾਂ ਦਾ ਚਾਅ ਜਿਹਾ ਪੂਰਾ ਨਹੀਂ ਹੋਇਆ ਹੈਗਾ ਵੀ ਸਾਡੀ ਪੂਰੀ ਫੈਮਿਲੀ ਖੀਰ ਖਾ ਕੇ ਨਾ ਬਹੁਤ ਖੁਸ਼ ਆ, ਵੀ ਮਤਲਬ ਪੂਰੀ ਰੱਜ ਕੇ ਡੋਂਗਾ ਭਰ ਕੇ ਖਾਣੀ ਆ, ਫਿਰ ਰੋਟੀ ਨਹੀਂ ਖਾਣੀ, ਖਾਲੀ ਖੀਰ ਖਾਣੀ ਆ। ਇਹ ਨਹੀਂ ਹੈਗਾ ਵੀ ਅਸੀਂ ਰੋਟੀ ਖਾਵਾਂਗੇ ਫਿਰ ਅਸੀਂ ਖੀਰੇ ਖਾਂਦੇ ਹੁੰਦੇ ਆ। ਤੇ ਮੈਂ ਚਲੋ ਅੱਜ ਨਾਲੇ ਹਨਾ ਆਪਣੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀਗਾ, ਚਲੋ ਨਾਲੇ ਇਹਨਾਂ ਦਾ ਮਨ ਖੁਸ਼ ਹੋ ਜਾਊਗਾ ਵੀ ਸਾਨੂੰ ਬਣਾਤੀ ਭਾਈ ਖੀਰ। ਤੇ ਹੁਣ ਮੈਂ ਚੌਲ ਸਮਾਰ ਲਵਾਂ, ਬਾਹਰ ਤਾਂ ਕੀ ਜਾਣਾ, ਹਨੇਰਾ ਹੋ ਗਿਆ। ਇਹਨਾਂ ਦੇ ਵਿੱਚ ਹੋਰ ਤਾਂ ਕੁਝ ਨਹੀਂ ਹੈਗਾ, ਇਹ ਵੀ ਪੱਖਾ ਲਾ ਕੇ ਡਾ ਕੇ ਰੱਖਣ ਵਾਲੇ ਆ। ਹਾਏ ਓਏ, ਆ ਮੈਂ ਕਤੀਰਾ ਗੂੰਦ ਜੀ ਭਿਉਂ ਕੇ ਰੱਖੀ ਸੀਗੀ, ਇਹ ਵੀ ਪਤਾ ਨਹੀਂ ਖਾ ਹੋਣੀ ਆ ਪਤਾ ਨਹੀਂ ਖਾ ਹੋਣੀ, ਸਮਝ ਨਹੀਂ ਲੱਗਦੀ। ਤੇ ਹੁਣ ਉੱਪਰੋਂ ਬਲੌਗ ਮੇਰੇ ਮੰਮੀ ਡੈਡੀ ਨੇ ਦੇਖ ਲੈਣਾ, ਫਿਰ ਮੈਨੂੰ ਗਾਲਾਂ ਵੀ ਪੈਣੀਆਂ ਨੇ। ਬਲੌਗ ਹੀ ਲੇਟ ਆਊਗਾ, ਚੱਲ ਜਾਨੂੰ ਕਹਿ ਦਾਂਗੇ ਜਾਂ ਤਾਂ ਮੈਂ ਠੀਕ ਹੋ ਜਾਣਾ।
ਕਿਉਂਕਿ ਬਲੌਗ ਵੀ ਹਨਾ ਉਹੀ ਹੁੰਦਾ ਵੀ ਆਪਾਂ ਡੇਲੀ ਅਪਡੇਟ ਹੀ ਦੇਣੀ ਆ। ਹੁਣ ਕੀ ਝੂਠ ਜਿਹਾ ਬੋਲ ਕੇ ਹਨਾ ਵੀ ਉਹ ਤਾਂ ਚਿਹਰੇ ਤੋਂ ਪਤਾ ਹੀ ਲੱਗ ਜਾਣਾ ਵੀ ਜਾਂ ਕੰਮ ਤੋਂ ਪਤਾ ਲੱਗ ਜਾਂਦਾ ਵੀ ਬੰਦਾ ਠੀਕ ਆ ਜਾਂ ਨਹੀਂ ਠੀਕ ਆ ਨਾ। ਕੰਮ ਕੰਮੇ ਹੀ ਦੱਸ ਦਿੰਦਾ ਬੰਦੇ ਦਾ। ਜੇ ਪਹਿਲਾਂ ਹੁੰਦੇ ਮੈਨੂੰ ਘੰਟਾ ਕੁ ਪਹਿਲਾਂ ਲੱਗਦਾ ਸੀ ਮੈਂ ਪਨੀਰ ਬਣਾ ਕੇ ਨਾ ਪਨੀਰ ਦੀ ਸਬਜ਼ੀ ਬਣਾ ਦੂੰਗੀ, ਮੈਂ ਸਵੇਰੇ ਇਹਨਾਂ ਨੂੰ ਟਿਫਨ ਦੇ ਵਿੱਚ ਪੈ ਜੂਗੀ ਵੱਡੇ ਬੇਟੇ ਨੂੰ, ਨਾਲੇ ਖੁਸ਼ ਹੋ ਕੇ।